ਇੱਕ ਵਾਰੀ ਮੈਂ ਬਹੁਤ ਜ਼ਿਆਦਾ ਸਾਰੇ ਸਟੂਡੈਂਟਾਂ ਨੂੰ welcome on Pratap Academy. ਠੀਕ ਹੈ, ਤਾਂ ਇੱਕ ਇੰਪੋਰਟੈਂਟ ਜੀ ਤੁਹਾਨੂੰ ਇਨਫੋਰਮੇਸ਼ਨ ਮੈਂ ਸ਼ੇਅਰ ਕਰ ਦੇਣਾ ਹੈ। ਕੱਲ ਐਵਰੇਜ, ਯਾਨੀ ਕਿ ਐਵਰੇਜ ਚੈਪਟਰ ਦੇ ਬੈਸਟ 65 ਕੁਐਸਚਨਸ ਦਾ ਮੌਕ ਟੈਸਟ ਹੋਊਗਾ। ਕੱਲ ਟਾਈਮਿੰਗ ਹੈਗੀ ਹੈ 3 ਵਜੇ, ਕੋਈ ਵੀ ਬੱਚਾ ਇਸ ਟੈਸਟ ਨੂੰ ਦੇ ਸਕਦਾ ਹੈ। ਠੀਕ ਹੈ, ਇਸ ਟੈਸਟ ਨੂੰ ਦੇਣ ਦੇ ਲਈ ਤੁਸੀਂ ਕਰਨਾ ਕੀ ਹੈ, ਮੈਂ ਤੁਹਾਨੂੰ ਦੱਸਦਾ ਹੈ। Pratap Academy ਦੀ ਐਪ ਨੂੰ ਡਾਊਨਲੋਡ ਕਰਨਾ ਹੈ, ਉੱਥੇ ਫ੍ਰੀ ਆਫ ਕੋਸਟ ਟੈਸਟ ਤੇ ਤੁਹਾਨੂੰ ਪ੍ਰੋਵਾਈਡ ਹੋ ਜੂਗਾ ਇਹ। ਆ Pratap Academy ਦੀ ਐਪ ਹੈਗੀ ਹੈ। ਜਿਹੜੇ ਬੱਚੇ ਐਂਡਰੋਇਡ ਵਾਲੇ ਨੇ, ਉਹ Pratap Academy ਐਗਜ਼ਾਮ ਕੀ ਕਲਾਸਿਸ ਲਿਖ ਕੇ ਐਂਡਰੋਇਡ ਐਪ ਡਾਊਨਲੋਡ ਕਰ ਲੈਣ। ਜਿਹੜੇ ਬੱਚੇ ਆਈਫੋਨ ਵਾਲੇ ਹੈ, ਉਹਨਾਂ ਨੇ ਮਾਈ ਇੰਸਟੀਚਿਊਟ ਦੇ ਨਾਮ ਤੋਂ ਐਪ ਡਾਊਨਲੋਡ ਕਰਨੀ ਹੈ ਔਰ ਉੱਥੇ ORG code ਹੋਊਗਾ ਭਾਈ, ਉਹ ਫਿਲ ਕਰ ਦਿਓ। ORG code ਵੀ ਦੇਖੋ ਮੈਂ ਤੁਹਾਨੂੰ ਦੱਸ ਦਿੰਦਾ ਹੈ, PYXIV। ਕਈ ਬੱਚੇ ਇਸੇ ਲਈ ਵੀ ਫੋਨ ਕਰ ਲੈਂਦੇ ਆ, ਸਰ ORG code ਦੱਸੋ ਮਤਲਬ। ਠੀਕ ਹੈ, ਤਾਂ ਇਹ ORG code ਹੈਗਾ ਔਰ ਇਹ ਟੈਸਟ ਰਾਈਟ 3 ਵਜੇ ਚੱਲ ਜੂਗਾ, 90 ਮਿੰਟ ਦਾ ਇਹ ਟੈਸਟ ਹੋਊਗਾ ਭਾਈ। ਠੀਕ ਹੈ, ਜੋ ਬੱਚਾ ਇੱਛੁਕ ਹੋਵੇ ਇਸ ਟੈਸਟ ਨੂੰ ਦੇ ਸਕਦਾ ਹੈ। ਫ੍ਰੀ ਆਫ ਕੋਸਟ ਇਹ ਮੌਕ ਟੈਸਟ ਹੈ, ਤੁਹਾਨੂੰ ਪਤਾ ਲੱਗ ਜੂਗਾ ਕਿ ਤੁਹਾਡੀ ਐਵਰੇਜ ਦੇ ਟੌਪਿਕ ਦੀ ਕਿੰਨੀ ਕੁ ਤਿਆਰੀ ਹੈ। ਠੀਕ ਹੈ, ਇਹਦੇ ਵਿੱਚ ਈਜ਼ੀ, ਮੋਡਰੇਟ ਔਰ ਬੜੀਆ ਲੈਵਲ ਦੇ ਤਿੰਨੋਂ ਟਾਈਪ ਦੇ ਕੁਐਸਚਨ ਪਾਏ ਜਾਣਗੇ ਔਰ ਸਾਰੇ ਦੇ ਸਾਰੇ ਜੋ ਕੁਐਸਚਨਸ ਹੋਣਗੇ ਭਾਈ, ਉਹ ਲੇਟੈਸਟ ਪੈਟਰਨ ਤੇ ਹੈ। ਇਦਾਂ ਨਹੀਂ ਹੈ ਕਿ ਕੋਈ ਬਹੁਤ ਸਾਲ ਪੁਰਾਣਾ ਹੈ। ਜੋ ਵੀ ਨਵੇਂ ਐਗਜ਼ਾਮ ਹੋਏ ਆ, ਉਹਨਾਂ ਦੇ ਬੇਸਡ, ਮਤਲਬ ਐਗਜ਼ਾਮ ਪੈਟਰਨ ਤੇ ਇਹ ਕੁਐਸਚਨ ਹੋਣਗੇ। 65 ਕੁਐਸਚਨ ਹੋਣਗੇ ਔਰ 90 ਮਿੰਟ ਦਾ ਤੁਹਾਡੇ ਕੋਲੇ ਟਾਈਮ ਹੋਏਗਾ। ਓਕੇ, ਕਿੰਨੇ ਟਾਈਮ ਤੱਕ ਡਨ ਕਰ ਸਕਦੇ ਹਾਂ ਭਾਈ? ਇਹ ਆਨਲਾਈਨ ਹੈ, ਤੁਸੀਂ ਡਨ ਕਰਨ ਨੂੰ 1 ਘੰਟੇ 'ਚ ਡਨ ਕਰ ਲਿਓ। ਠੀਕ ਹੈ, ਬਸ ਉਸੇ ਟਾਈਮ ਆਨਲਾਈਨ ਰਹੇਗਾ, ਉਸ ਤੋਂ ਬਾਅਦ ਇਹ ਟੈਸਟ ਐਕਸੈਸ ਨਹੀਂ ਹੋਏਗਾ। ਤਾਂ ਪਹਿਲਾਂ ਹੀ ਬੈਠ ਜਿਓ, ਸਹੀ ਰਾਈਟ 3 ਵਜੇ ਇਹ ਚੱਲ ਜੂਗਾ ਔਰ ਤੁਸੀਂ ਐਵੇਂ ਕਹਿ ਸਕਦੇ ਹੋ ਕਿ 1.5 ਘੰਟੇ ਦਾ ਇਹ ਟੈਸਟ ਹੈਗਾ। So thank you so much, ਇਹ ਗੱਲ ਨੂੰ ਸ਼ੇਅਰ ਕਰ ਦਿਓ ਭਾਈ ਸਾਰੇ ਬੱਚੇ। Thank you and best of luck ਕੱਲ ਦੇ ਟੈਸਟ ਦੇ ਲਈ। ਠੀਕ ਹੈ, thank you.